පත ශිරීවාහේගුරු සාහෙභජී සලෝකමහල්ලාතිජා පරතායේසාකී මහාපුරක බෝලදේ ਸਾਂਝੀ ਸਗਲ ਜਹਾਨੈ ਗੁਰਮੁਖ ਹੋਏ ਸੋ ਭਉ ਕਰੇ ਆਪਣਾ ਆਪ ਪਛਾਨ ਪਰ ਥਾਇ ਸਾਖੀ ਮਹਾਂਪੁਰਖ ਬੋਲ ਦੇ ਸਾਂਝੀ ਸਗਲ ਜਹਾਨੈ ਗੁਰਮਖ ਹੋਏ ਸੋ ਭਉ ਕਰੇ ਆਪਣਾ ਆਪ ਪਛਾਨ ਗੁਰ ਪ੍ਰਸਾਦੀ ਜੀਵਤ ਮਰੇ ਤਾਂ ਮਨ ਹੀ ਤੇ ਮਨ ਮੰਨੈ ජිනකෝ මනකී ප්‍රථීතනාහි නානක සේකයා කතේක්්ගයන්නෑ. මහල්ලාතිජා ගුර්මකචිත්තනාලායෝ අන්තදුක පොවතා ආයේ අන්දරෝ බාහරෝ අන්දයා සුද්ධනාකායිපායේ. ਪੰਡਿਤ ਤੈਨ ਕੀ ਬਰਕਤਿ ਸਭ ਜਗਤ ਖਾਏ ਜੋ ਰਤੇ ਹਰ ਨਾਏ ਜਿਨ ਗੁਰ ਕੈ ਸਬਦ ਸੁਲਾਹਿਆ ਹਰਿ ਸਿਉ ਰਹੇ ਸਮਾਏ ਪੰਡਿਤ ਦੂਜੇ ਪਾਏ ਬਰਕਤ ਨਾ ਹੋਵੈ ਨਾ ਧਨ ਪੱਲੇ ਪਾਏ ਅਰਥ ਕੇ ਸੰਤੋਖ ਨਾ ਆਇਓ ਆਂ ਦਿਨ ਜਲਤ ਵਿਹਾਇ ਕੂਕ ਪੁਕਾਰ ਨਾ ਚੁੱਕਈ ਨਾ ਸੰਸਾਰ ਵਿੱਚੋਂ ਜਾਏ ਨਾਨਕ ਨਾਮ ਵਿਹੂਣਿਆ ਮੂ ਕਾਲੇ ਉਠ ਜਾਏ ਪਾਉੜੀ ਹਰ ਸੱਜਣ ਮੇਲ ਪਿਆਰੇ ਮਿਲ ਪੰਥ ਦਸਾਈ ਜੋ ਹਰ ਦਸੇ ਮਿੱਤ ਤਿਸ ਹੌ ਬਲ ਜਾਈ ਗੁਣ ਸਾਂਜੀ ਤਿੰਨ ਸਿਉ ਕਰੀ ਹਰ ਨਾਮ ਧਿਆਈ ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ ਬੱਲੇ ਹਾਰੀ ਸਤਗੁਰ ਤਿਸ ਜਿਨ ਸੋਜੀ ਪਾਈ ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ ਬੱਲੇ ਹਾਰੀ ਸਤਗੁਰ ਤਿਸ ਜਿਨ ਸੋਜੀ ਪਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਤੀਜਾ ਮਹਾਪੁਰਖ ਕਿਸੇ ਦੇ ਸਬੰਧ ਵਿੱਚ ਸਿੱਖਿਆ ਦਾ ਬਚਨ ਬੋਲਦੇ ਹਨ ਪਰ ਉਹ ਸਿੱਖਿਆ ਸਾਰੇ ਸੰਸਾਰ ਲਈ ਸਾਂਝੀ ਹੁੰਦੀ ਹੈ ਜੋ ਮਨੁੱਖ ਸਤਿਗੁਰੂ ਦੇ ਸਨਮੁਖ ਹੁੰਦਾ ਹੈ ਉਹ ਸੁਣ ਕੇ ਪ੍ਰਭੂ ਦਾ ਡਰ ਹਿਰਦੇ ਵਿੱਚ ਧਾਰਨ ਕਰਦਾ ਹੈ ਤੇ ਆਪਣੇ ਆਪ ਦੀ ਖੋਜ ਕਰਦਾ ਹੈ ਸਤਿਗੁਰੂ ਦੀ ਕਿਰਪਾ ਨਾਲ ਉਹ ਸੰਸਾਰ ਵਿੱਚ ਵਰਤਦਾ ਹੋਇਆ ਇਹ ਮਾਇਆ ਵੱਲੋਂ ਉਦਾਸ ਰਹਿੰਦਾ ਹੈ ਤਾਂ ਉਸ ਦਾ ਮਨ ਆਪਣੇ ਆਪ ਵਿੱਚ ਭਤੀਜ ਜਾਂਦਾ ਹੈ ਏ ਨਾਨਕ ਜਿਨ੍ਹਾਂ ਦਾ ਮਨ ਪ੍ਰੀਜਿਆ ਨਹੀਂ ਉਹਨਾਂ ਨੂੰ ਗਿਆਨ ਦੀਆਂ ਗੱਲਾਂ ਕਰਨ ਦਾ ਕੋਈ ਲਾਭ ਨਹੀਂ ਹੁੰਦਾ ਇਹ ਪੰਡੇ ਜਿਨ੍ਹਾਂ ਮਨੁੱਖਾਂ ਨੇ ਸਤਿਗੁਰ ਦੇ ਸਾਹਮਣੇ ਹੋ ਕੇ ਹਰੀ ਵਿੱਚ ਮਨ ਨਹੀਂ ਜੋੜਿਆ ਉਹਨਾਂ ਨੂੰ ਆਕਰ ਦੁੱਖ ਵਾਪਰਦਾ ਹੈ ਉਹਨਾਂ ਅੰਦਰੋਂ ਅਤੇ ਬਾਹਰੋਂ ਅੰਨਿਆਂ ਨੂੰ ਕੋਈ ਸਮਝ ਨਹੀਂ ਆਉਂਦੀ ਪਰ ਇਹ ਪੰਡਿਤ ਜੋਮ ਨੂੰ ਖਰੀ ਦੇ ਨਾਮ ਵਿੱਚ ਰੱਤੇ ਹੋਏ ਹਨ ਜਿਨ੍ਹਾਂ ਨੇ ਸਤਿਗੁਰ ਦੇ ਸ਼ਬਦ ਦੀ ਰਾਹੀਂ ਸਿਫਤਸਲਾ ਕੀਤੀ ਹੈ ਤੇ ਹਰੀ ਵਿੱਚ ਲੀਨ ਹਨ ਉਹਨਾਂ ਦੀ ਕਮਾਈ ਦੀ ਬਰਕਤ ਸਾਰਾ ਸੰਸਾਰ ਕਹਦਾ ਹੈ ਇਹ ਪੰਡਿਤ ਮਾਇਆ ਦੇ ਮੋਹ ਵਿੱਚ ਫਸੇ ਰਿਹਾ ਬਰਕਤ ਨਹੀਂ ਹੋ ਸਕਦੀ ਆਤਮਿਕ ਜੀਵਨ ਵਾਅਦਾ ਪੁੱਲਦਾ ਨਹੀਂ ਤੇ ਨਾ ਹੀ ਨਾਮ ਧੰਨ ਮਿਲਦਾ ਹੈ ਪੜ ਕੇ ਥੱਕ ਜਾਂਦੇ ਹਨ ਪਰ ਸੰਤੋਖ ਹੀ ਨਹੀਂ ਆਉਂਦਾ ਤੇ ਹਰ ਵੇਲੇ ਉਮਰ ਸੜਦਿਆਂ ਦੀ ਗੁਜ਼ਰ ਜਾਂਦੀ ਹੈ ਉਹਨਾਂ ਦੀ ਗਿਲਾ ਗੁਜ਼ਾਰੀ ਮੁੱਕਦੀ ਨਹੀਂ ਤੇ ਮਨ ਵਿੱਚ ਉਹ ਚਿੰਤਾ ਨਹੀਂ ਜਾਂਦੀ ਏ ਨਾਨਕ ਨਾਮ ਤੋਂ ਸਖਣਾ ਰਹਿਣ ਕਰਕੇ ਮਨੁ ਕਾਲੇ ਮੂਹ ਹੀ ਸੰਸਾਰ ਤੋਂ ਉੱਟ ਜਾਂਦਾ ਹੈ ਏ ਪਿਆਰੇ ਹਰੀ ਮੈਨੂੰ ਗੁਰਮੁਖ ਮਿਲਾ ਜਿਨ੍ਹਾਂ ਨੂੰ ਮਿਲ ਕੇ ਮੈਂ ਤੇਰਾ ਰਾਹ ਪੁੱਛਾਂ ਜੋ ਮਨੁੱਖ ਮੈਨੂੰ ਹਰੀ ਮਿੱਤਰ ਦੀ ਕਬਰ ਦੱਸੇ ਮੈਂ ਉਸ ਤੋਂ ਸੱਜ ਕੇ ਹਾਂ ਉਹਨਾਂ ਨਾਲ ਮੈਂ ਗੁਲਾ ਦੀ ਬਿਆਹ ਦੀ ਪਾਵਾਂ ਤੇ ਹਰੀ ਨਾਮ ਸਿਮਰਾਂ ਮੈਂ ਸਦਾ ਪਿਆਰਾ ਹਰੀ ਸਿਮਰਾਂ ਤੇ ਸਿਮਰ ਕੇ ਸੁੱਖ ਲਵਾਂ ਮੈਂ ਸੱਜ ਕੇ ਹਾਂ ਉਸ ਸਤਗੁਰ ਤੋਂ ਜਿਸ ਨੇ ਪਰਮਾਤਮਾ ਦੀ ਸਮਝ ਬਖਸ਼ੀ ਹੈ ਵਾਹਿਗੁਰਜੀ ਦਾ ਗਾਲ ਸਾ ਵਾਹਿਗੁਰਜੀ ਕੀ ਬਤੇ